ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਇੱਥੇ ਪੁਲਿਸ ਲਾਈਨ ਆਉਂਤੇ ਤੇ ਤੁਹਾਡੇ ਨਾਲ ਜਿਹੜੀ ਡਰੱਗ ਬਾਰੇ ਜਿਹੜੀ ਹੈ ਜੁਧ ਨਸ਼ਿਆਂ ਦੇ ਵਿਰੁੱਧ ਕੈਂਪੇਨ ਹੈ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਸ਼ੇਅਰ ਕਰਨਾ ਚਾਹੁੰਦਾ ਸੀ 1 ਜਨਵਰੀ 2025 ਤੋ ਜਿਹੜੀ ਅੱਜ ਤੱਕ ਜਿਹੜੀ ਉਹਨੂੰ ਕਹ ਦੋ ਸਾਰੀ ਡਿਟੇਲ ਹੈ ਡਰੱਗ ਬੀਓ ਮੈਂ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੂੰਗਾ ਇਹਦੇ ਵਿੱਚ ਇਸ ਸਮੇਂ ਦੇ ਵਿੱਚ 4 ਡਿਸਟ੍ਰਿਕਟ ਆਉਂਦੇ ਆ ਜਿਹੜੇ ਸੰਗਰੂਰ ਪਟਿਆਲਾ ਬਰਨਾਲਾ ਮਲੇਰ ਕੋਟਲਾ ਇਹਦੇ ਵਿੱਚ ਅਸੀਂ 1 ਜਨਵਰੀ ਤੋਂ ਲੈ ਕੇ 484 ਕੇਸ ਰਜਿਸਟਰ ਕੀਤੇ ਆ ਜਿਹੜੇ ਐਨਡੀਪੀਐਸ ਦੇ ਉਹਦੇ ਚੋਂ 693 ਜਿਹੜੇ ਆਦਮੀ ਅਰੈਸਟ ਕੀਤੇ ਆ ਤੇ ਲਗਭਗ 21 ਕਿਲੋ ਹਿਰੋਇਨ ਜਿਹੜੀ ਰਿਕਵਰ ਹੋਈ ਆ ਸਮੈਕ 3 3.5 ਕਿਲੋ ਤੇ 2525 ਕਿਲੋ ਜਿਹੜੀ ਹੈਗੀ ਆ ਪੁੱਕੀ ਦੀ ਰਿਕਵਰ ਹੋਈ ਆ ਤੇ ਬਾਕੀ ਹੋਰ ਡਿਟੇਲਸ ਜਿਹਦੇ ਚੋਂ ਲਗਭਗ ਡਰੱਗ ਮਣੀ ਆ 15 ਲੱਖ 18000 ਜਿਹੜੀ ਡਰੱਗ ਮਣੀ ਆ ਪੀਓਜ਼ ਜਿਹੜੇ ਇਹਦੇ ਚ ਜਿਹੜੇ ਐਂਡੀਪੀਐਫਸ ਨਾਲ ਰਿਲੇਟਡ ਪੀਓ ਦੀ ਗੱਲ ਹੀ ਕਰਦੇ ਆ ਇਦੇ ਵਿੱਚ 8 ਪੀਓ ਆ ਜਿਹੜੇ ਉਸ ਟਾਈਮ ਦੇ ਵਿੱਚ ਅਰੈਸਟ ਹੋਏ ਆ ਤੇ ਇੱਕ ਜਿਹੜੀ ਇਹਦੇ ਚ ਜਿਹੜੀ ਇੰਪੋਰਟੈਂਟ ਕੜੀ ਹੈਗੀ ਆ ਵੀ ਡਰੱਗ ਡਿਸਪੋਜ਼ਲ ਬਾਰੇ ਨਾਲ ਜਿਹੜੀਆਂ ਫੜੀਆਂ ਡਰੱਗਸ ਆ ਕੋਰਟ ਦੇ ਆਰਡਰਸ ਲੈ ਕੇ ਅਸੀਂ ਡਿਸਪੋਜ਼ ਆਫ ਕਰ ਰਹੇ ਆ ਉਹਦੇ ਵਿੱਚੋਂ ਲਗਭਗ 2463 ਕਿਲੋ ਜਿਹੜੀ ਪੁੱਕੀ ਤੇ ਗੋਲੀਆਂ 22 ਕਿਲੋ ਅਫੀਮ ਹੀਰੋਇਨਾ ਜਿਹੜੀ 1.5 2 ਕਿਲੋ ਦੇ ਕਰੀਬ ਹੀਰੋਇਨਾ ਜਿਹੜੀ ਉਹ ਕੀਤੀ ਆ ਅ ਡਿਸਪੋਜ਼ ਆਫ ਕੀਤੀ ਆ ਇੱਕ ਜਿਹੜੀ ਡਰੱਗ ਸਮਗਲਰ ਦੇ ਹਲਟ ਜਿਹੜੀ ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚਮੈਂਟ ਦੀ ਗੱਲ ਹੈ ਕਿ ਸੋ ਥੈਟ ਕਿ ਉਹਨਾਂ ਨੂੰ ਸੇਖ ਲੱਗੇ ਵੀ ਜਿਹੜੀ ਅ ਨਸ਼ਿਆਂ ਦੇ ਵਿਰੁੱਧ ਜਿਹੜੀ ਕਮਾਈ ਹੈ ਜਿਹੜੀ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜ ਕੇ ਜਿਹੜੀ ਕਮਾਈ ਹੈ ਉਹ ਕਮਾਈ ਕੋਈ ਪੱਕੀ ਕਮਾਈ ਨਹੀਂ ਗਈ ਉਹ ਅਸੀਂ ਇਸ ਸਮੇਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ 4 ਕਰੋੜ 83 ਲੱਖ ਦੇ ਕਰੀਬ ਆ ਜਿਹੜੀ ਅਸੀਂ ਜਿਹੜੀ ਪ੍ਰੋਪਰਟੀ ਡਰੱਗ ਸਮਗਲਰਾਂ ਦੀ ਜਿਹੜੀ ਉਹਦੇ ਚ ਜਿਹੜੀ ਉਹ ਕਰਾਈ ਆ ਜਿਹੜੀ ਪ੍ਰਪੋਜ਼ਲ ਭੇਜ ਕੇ ਤੇ ਉਹਨੂੰ ਜਿਹੜੀ ਅਸੀਂ ਗਵਰਨਰ ਵੱਲੋਂ 68 ਐਫ ਦੇ ਆਰਡਰਸ ਲਏ ਆ ਸੋ ਥੈਟ ਕਿ ਪ੍ਰੋਪਰਟੀ ਉਹਦੀ ਅਟੈਚ ਹੋ ਗਈ ਆ ਤੇ ਇਹਦੇ ਵਿੱਚੋਂ ਫੇਰ ਜਿਹੜੇ ਆ ਨੋਨ ਡਰੱਗ ਸਮਗਲਰਜ਼ ਆ ਜਿਨ੍ਹਾਂ ਤੇ ਕਾਫੀ ਕੇਸਿਸ ਦਰਜ ਆ ਤੇ ਉਹ ਉਹਨਾਂ ਦੀਆਂ ਜਿਹੜੀਆਂ ਸਾਨੂੰ ਮਿਊਸਪੈਲਟੀ ਨੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਜਿਹੜੀਆਂ ਕਿ ਜਿਹੜੀਆਂ ਲਾਅ ਨੂੰ ਵਾਇਲਟ ਕਰਦੇ ਆ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਲਿਖ ਕੇ ਦੇਣ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਟਾਇਆ ਗਿਆ ਉਹਦੇ ਚ ਪੁਲਿਸ ਨੇ ਅਸਿਸਟੈਂਸ ਦਿੱਤੀ ਹੈ ਉਹ ਆਪਣੇ ਇਹ ਜਨਵਰੀ ਤੋਂ ਲੈ ਕੇ ਹੁਣ ਤੱਕ 6 ਪ੍ਰਾਪਰਟੀਆਂ ਹੈ ਜਿਹੜੀਆਂ ਪਟਿਆਲੇ ਉਹਦੇ ਚੋਂ ਹੋ ਗਈ ਦੋ ਪਟਿਆਲੇ ਤਿੰਨ ਸੰਗਰੂਰ ਤੇ ਦੋ ਬਰਨਾਲੇ ਜਿਹੜੀਆਂ ਇਹ ਪ੍ਰਾਪਰਟੀਆਂ ਹੈ ਜਿਹੜੀਆਂ ਉਹਨਾਂ ਨੂੰ ਡਿਮੋਲਿਸ਼ ਹੋਇਆ ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਸੱਟ ਤੋਂ ਅਸਿਸਟੈਂਸ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਅਸਿਸਟੈਂਸ ਦਿੱਤੀ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਉਹ ਹੁੰਦੀ ਹੈ ਇੱਕ ਲੋਕਾਂ ਨੂੰ ਅਵੇਅਰ ਕਰਨਾ ਇੱਕ ਉਹਨੂੰ ਮੁੜ ਕੇ ਉਹਦੇ 'ਚ ਇੱਕ ਸਖਤ ਕਾਰਵਾਈ ਕਰਨਾ ਡਰੱਗ ਸਮਗਲਰ ਦੇ ਜਿਹੜੀਆਂ ਬੇਸਿਕਲੀ ਜਿਹੜੀ ਲੋਕਾਂ ਨੂੰ ਅਵੇਅਰ ਕਰਨ ਲਈ ਇੱਥੇ 1171 ਜਿਹੜੇ ਸੈਮੀਨਾਰਸ ਆ ਜਿਹੜੇ ਸਾਡੀ ਪਟਿਆਲਾ ਰੇਂਜ ਦੇ ਵਿੱਚ ਕੀਤੇ ਗਏ ਆ ਤੇ ਜਿਹੜੇ ਕਿ ਸਕੂਲ ਕਾਲਜਸ ਦੇ ਵਿੱਚ ਜਿਹੜੇ ਆ ਐਜੂਕੇਸ਼ਨਲ ਇੰਸਟੀਚਿਊਸ਼ਨ ਦੇ ਵਿੱਚ ਕੀਤੇ ਆ ਸੰਪਰਕ ਦੇ ਤਹਿਤ 526 ਮੀਟਿੰਗਾਂ ਕੀਤੀਆਂ ਇਸ ਤੋਂ ਇਲਾਵਾ ਵਾਕਥਨ ਤੇ ਸਾਈਕਲ ਰੈਲੀਆਂ ਛੇ ਇਹਦੇ ਵਿੱਚ ਅਸੀਂ ਆਰਗੇਨਾਈਜ਼ ਕੀਤੀਆਂ ਅ ਡਰਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੇ ਜਿਹੜੇ ਇਹਨੂੰ ਵਿਕਟਮ ਕਾਊਂਟ ਕਰਦੇ ਹੋયા ਜਿਹੜੇ 58 ਆ ਜਿਹੜੇ ਅਸੀਂ ਡਰਗ ਐਡਿਕਟ ਸੀਗੇ ਉਹਨਾਂ ਨੂੰ ਉਹਦੇ ਚ ਡਰਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹ ਕਰਾਇਆ ਫਿਰ ਇੱਕ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਹੈ ਦੋ ਕਨਸੈਪਟ ਜਿਹੜੇ ਲੈ ਕੇ ਚੱਲੇ ਹੋਏ ਆ ਉਹਦੇ ਵਿੱਚ ਸੋ ਥੈਟ ਕਿ ਇਹਨਾਂ ਨੂੰ ਪਿੰਡ ਵਾਈਜ਼ ਤੇ ਵਾਰਡ ਵਾਈਜ਼ ਆ ਜਿਹੜਿਆ ਉਹ ਕਮੇਟੀਆਂ ਬਣਾ ਰਹੇ ਆ ਸੋ ਥੈਟ ਕਿ ਆਪਦੇ ਏਰੀਏ ਦੇ ਵਿੱਚ ਲੋਕ ਆਪ ਦਾ ਪੈਰਾ ਲਾਉਣ ਕ੍ਰਿਮੀਨਲ ਐਕਟੀਵਿਟੀ ਤੇ ਵੀ ਧਿਆਨ ਰੱਖਣ ਤੇ ਨਾਲ ਨਾਲ ਡਰੱਗ ਦੇ ਜਿਹੜੇ ਕੇਸਿਸ ਆ ਉਹਨਾਂ ਬਾਰੇ ਵੀ ਉਹ ਧਿਆਨ ਰੱਖਣ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ